ਜਾਪੋਲਸ ਨੇ ਟੱਪੀ ਗੁਜਰਾਖ ਖਨੋਰੀ ਬਾਰਡਰ ਵਿਖੇ ਕਿਸਾਨਾਂ ਦਾ ਪਿਆ ਸਾਰਾ ਸਮਾਨ ਕਿਸਾਨਾਂ ਨੂੰ ਸੌਂਪ ਦਿੱਤਾ ਹੈ ਤਾਂ ਕਿਸੇ ਵੀ ਕਿਸਾਨ ਨੇ ਆਪਣੇ ਕਿਸੇ ਸਮਾਨ ਦੇ ਗੁੰਮ ਹੋਣ ਦੀ ਕੋਈ ਵੀ ਸ਼ਿਕਾਇਤ ਨਹੀਂ ਕੀਤੀ ਆਇਆ ਤਾਂ ਇਸ ਬਾਬਤ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ ਹੈ ਹੌਚਾਂਕ ਹੋਂਚਕ ਕੀ ਕਹਿਣਾ ਚਾਹੁੰਦਾ ਇਹ ਅੱਡੀ ਜਿੰਦੀ ਪੰਜਾਬ ਵੱਲੋਂ ਮੇਰੀ ਸਪੈਸ਼ਲ ਜੁਰੀ ਲਾਈ ਦੇਸ ਤੋਂ ਐਸਐਸਪੀ ਸਰਦੂਨਾ ਤੱਕ ਉਹ ਸਾਈਟ ਨੂੰ ਵਿਜ਼ਿਟ ਕਰਕੇ ਆਓ ਦੁਬਾਰਾ ਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਜਿਹੜੀ ਸਾਡੀ ਬਹੁਤ ਸੱਦੀ ਵਾਲੀ ਗੱਲ ਹੈ ਇੱਥੇ ਕਨੌਰੀ ਬਾਟਰ ਤੇ ਜਿਹੜੇ ਜਿਹੜੇ ਓਕੇ ਕਿਸਾਨ ਨੇ ਦਿੱਤਾ ਤੇ ਬਜ਼ੁਰਗ ਕਿਸਾਨ ਨੇ ਦਿੱਤਾ ਜਿਹੜੇ ਸਾਹ ਜਗਦੀ ਸਿੰਘ ਕੱਲਿਆਲ ਉਹ ਇੱਥੇ ਮਰਨਵਰਤ ਤੇ ਸੀ ਇਹ ਉਹਨਾਂ ਦੇ ਨਾਲ ਦੇ ਜਿਹੜੇ ਸਾਥੀ ਸੀ ਉਹ ਅਸੀਂ ਇੱਥੋਂ ਸਾਡੇ ਕੋਲੇ ਇੱਕ ਵੀ ਇਹੋ ਜਿਹੀ ਕੰਪਲੇਂਟ ਨਹੀਂ ਨੇੜੇ ਪਟਿਆਲੇ ਜ਼ਿਲ੍ਹੇ ਦਾ ਥਾਣਾ ਪਾਤੜਾ ਤੇ ਇਹ ਨਾਲ ਸੰਗਰੂਰ ਜ਼ਿਲ੍ਹੇ ਦਾ ਖਨੌਰੀ ਇਸ ਜਗ੍ਹਾ ਨੂੰ ਲੱਗਦੇ ਆ ਦੋਨਾਂ ਥਾਣਿਆਂ ਦੇ ਵਿੱਚ ਇੱਕ ਵੀ ਕੰਪਲੇਂਟ ਕੋਈ ਸਮਾਨ ਚੋਰੀ ਬਾਰੇ ਨਹੀਂ ਤੇ ਇਹਦੇ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਗਾ ਕਿ ਇੱਥੇ ਲਗਭਗ 650 ਟਰੈਕਟਰ ਟਰਾਲੀਆਂ ਸੀ ਜਿਨ੍ਹਾਂ ਦੇ ਵਿੱਚੋਂ ਮੌਕੇ ਤੋਂ ਜਿਸ ਦਿਨ ਜਿਹੜਾ ਉੱਤਰਨਾ ਜਿਸ ਨੂੰ ਉੱਥੇ ਇਕੱਠਾਇਆ ਗਿਆ ਉਸ ਦਿਨ 157 ਉੱਥੇ ਉਸ ਜਗ੍ਹਾ ਤੋਂ ਪਸਾਨ ਆਪਦੇ ਟਰੈਕਟਰ ਟਰਾਲੀਆਂ ਲੈ ਗਏ ਫਿਰ ਉਸ ਤੋਂ ਬਾਅਦ ਜੇ ਇੱਥੇ ਜਿਸ ਜਗ੍ਹਾ ਤੇ ਆਪਾਂ ਖੜੇ ਆ ਇੱਥੇ ਟੈਂਪਰੇਰੀ ਯਾਰਡ ਬਣਾਇਆ ਗਿਆ ਸੀ ਤੇ ਜਿਹਨੂੰ ਕਿ ਇੱਥੇ ਸਪੈਸ਼ਲ ਟੈਂਟ ਲਾ ਕੇ ਫੋਰਸ ਬੈਠੀ ਸੀ ਇੱਥੇ ਪਹਿਰਾ ਰੱਖਿਆ ਸੀ ਤੇ ਉਹਦੀ ਇੱਕੋ ਹੀ ਐਂਟਰੀ ਸੀ ਇਸ ਗੱਲ ਦੀ ਉੱਥੋਂ 493 ਟਰੈਕਟਰ ਟਰਾਲੀਆਂ ਲੈ ਗਏ ਉਹਨਾਂ ਦੇ ਵਿੱਚੋਂ ਕੁਝ ਟਰਾਲੀਆਂ ਦੇ ਵਿੱਚ ਜਿਹੜੇ ਕਿ LED ਲੱਗੀਆਂ ਹੋਈਆਂ ਸੀ ਤੇ ਉਹਨਾਂ ਦੇ ਵਿੱਚ ਕਈ ਟਰਾਲੀਆਂ ਦੇ ਵਿੱਚ ਜਿਹੜੇ ਹੈਗੇ ਆ AC ਲੱਗੇ ਹੋਏ ਸੀ ਉਹ ਟਰਾਲੀਆਂ 493 ਕੋ ਲੈ ਗਏ 68 ਦੇ ਕਰੀਬ 61 ਦੇ ਕਰੀਬ ਗੈਸ ਸਿਲੰਡਰ ਸੀ ਜਿਹੜਾ ਖਾਣਾ ਪਕਾਉਣ ਲਈ ਕੁਝ ਉਹ ਤਾਂ ਉੱਥੇ ਲੱਕੜਾਂ ਨਾਲ ਬਣਾਇਆ ਜਾਂਦਾ ਸੀ ਪਰ 61 ਸਿਲੰਡਰ ਸੀ ਉਹ ਲੈ ਗਏ 28 ਪਾਣੀ ਦੇ ਟੈਂਕਰ ਸੀ ਜਿਹੜੇ ਉਹ ਇੱਥੋਂ ਲੈ ਗਏ ਫਿਰ 20 ਫ੍ਰਿਜ ਸੀ ਰੈਫਰਿਜਰੇਟਰ ਜਿਹਨੂੰ ਕਹਿੰਦੇ ਆ ਉਹ 20 ਦੇ ਕਰੀਬ ਸੀ ਉਹ ਲੈ ਗਏ 6 واشنگ مشینਾਂ ਸੀ ਤੇ ਉਸ ਤੋਂ ਬਲਾਵਾ 에어 ਕੰਡੀਸ਼ਨ ਤੇ ਤੁਹਾਨੂੰ LEDਸ ਦਾਸੀ ਦਿੱਤੀਆਂ ਟਰਾਲੀ ਸੀ ਤੇ ਇਹਦੇ ਵਿੱਚ ਜਿਹੜੀ ਮੈਂ ਸਪੈਸ਼ਲੀ ਇਹਨੂੰ ਜਿਹੜੇ ਆਪਣੇ ਆਫਸਰਸ ਹੈਗੇ ਆ SSP ਸੰਗਰੂਰ DSP ਪਾਤਰਾਂ ਤੇ DSP ਖਨੌਰੀ ਇਹਨਾਂ ਨੂੰ ਵੀ ਇਸ ਗੱਲ ਦੀ ਸ਼ਾਬਾਸ਼ ਦੇਵਾਂਗਾ ਇਹਨਾਂ ਨੇ ਪ੍ਰੋਪਰ ਰਿਕਾਰਡ ਰੱਖਿਆ ਉਹਦੇ ਵਿੱਚ ਜਿਹੜੇ ਇੱਥੋਂ ਲੈ ਕੇ ਗਏ ਆ ਜਿਹੜੇ ਸਾਈਡ ਤੋਂ ਲੈ ਗਏ ਉਹ ਤਾਂ ਉੱਥੋਂ ਸਿੱਧਾ ਆਪ ਦਾ ਦੱਸ ਕੇ ਲੈ ਗਏ ਉਹਨਾਂ ਦੀਆਂ ਵੀਡੀਓਗ੍ਰਾਫੀ ਵੀ ਹੈਗੀ ਆ ਪਰ ਇਸ ਸਾਈਡ ਜਿਹੜੇ ਇੱਥੋਂ ਲੈ ਕੇ ਗਏ ਆ ਉਹਨਾਂ ਦੀ ਟਰਾਲੀ ਦੇ ਨਾਲ ਵੀ ਫੋਟੋ ਖਿੱਚੀ ਹੈ ਉਹਨਾਂ ਦੇ ਆਧਾਰ ਕਾਰਡ ਵੀ ਦੇਖੇ ਆ ਤੇ ਸਾਡੀ ਤਸੱਲੀ ਹੈ ਵੀ ਇੱਥੋਂ ਇੱਕ ਵੀ ਕੰਪਲੇਂਟ ਨਹੀਂ ਹਜੇ ਤੱਕ ਹੈਗੀ ਅੱਜ ਤੱਕ ਵੀ ਜਦ ਤੁਹਾਡੇ ਨਾਲ ਗੱਲ ਕਰ ਰਹੇ ਆ ਕੋਈ ਸਮਾਨ ਚੋਰੀ ਹੋਣ ਬਾਰੇ ਜਾਂ ਕੋਈ ਟਰਾਲੀ ਜਾਂ ਟਰੈਕਟਰ ਮਿਸਿੰਗ ਬਾਰੇ ਤੇ ਦੂਜੀ ਗੱਲ ਜਿਹੜੀ ਜਗਦੀਸ਼ ਸਿੰਘ ਦੱਲੇਵਾਲ ਸਾਹਿਬ ਦਾ ਜਿਹੜਾ ਉਸ ਹੀ ਗਾ ਟਰਾਲੀ ਜਿਹੜੀ ਉਹਨਾਂ ਨੇ ਬਣਾਈ ਹੋਈ ਸੀ ਉਹਦੇ ਸਪੈਸ਼ਲ ਉਹ ਟਰਾਲੀ ਸੀ ਉਹ ਪੁਲਿਸ ਸਟੇਸ਼ਨ ਲੈ ਗਏ ਸੀ ਉਹਨੂੰ ਅਸੀਂ ਖੋਲਿਆ ਵੀ ਨਹੀਂ ਸੀ ਕਿਉਂਕਿ ਚਾਬੀ ਉਹਨਾਂ ਕੋਲ ਸੀ ਕੱਲ ਸ਼ਾਮ ਨੂੰ ਲੇਟ ਉਹਨਾਂ ਦੇ ਜਿਹੜੇ ਆ ਉਹ ਸਾਥੀ ਆ ਕੇ ਉਹ ਟਰਾਲੀ ਵੀ ਇੱਥੋਂ ਲੈ ਗਏ ਤੇ ਹੁਣ ਕਿਸਾਨ ਵੱਲੋਂ ਕੋਈ ਕੰਪਲੇਂਟ ਤਾਂ ਨਹੀਂ ਡੈਟ ਕਿ ਕਿ ਸਾਡਾ ਆ ਸਮਾਨ ਮਿਲਿਆ ਨਹੀਂ ਜਾਂ ਕੁਝ ਹੋਰ ਇੱਥੇ ਜਿਹੜੀ ਮੈਂ ਇਹ ਕਹਿ ਸਕਦਾ ਵੀ ਉਹਦੀ ਡਾਟਾ ਚੈੱਕ ਕਰ ਲਾਂਗੇ ਪਰ ਖਨੌਰੀ ਬਾਰਡਰ ਤੇ ਜਿੱਥੇ ਵੱਡਾ ਮੋਰਚਾ ਸੀ ਜਿੱਥੇ ਜ਼ਿਆਦਾ ਤਦਾਦ ਦੇ ਵਿੱਚ ਲੋਕ ਆਉਂਦੇ ਸੀ ਜਿਆਦਾ ਲਗਭਗ 3.5 ਕਿਲੋਮੀਟਰ ਦੇ ਲੰਮਾ ਜਿਹੜਾ ਧਰਨਾ ਸੀ ਉੱਥੇ ਸਾਡੀ ਤਸੱਲੀ ਦੀ ਗੱਲ ਹੈ ਵੀ ਇੱਕ ਵੀ ਜਿਹੜੀ ਸ਼ਿਕਾਇਤ ਨਹੀਂ ਆ ਸਾਡੇ ਕੋਈ ਅਫਵਾਹਾਂ ਫੈਲਾ ਰਹੀ ਹੈ ਵੀ ਐਂ ਚੀਜ਼ ਕਰਕੇ ਸਾਡਾ ਸਮਾਨ ਚੋਰੀ ਹੋ ਗਿਆ ਕੋਈ ਨਹੀਂ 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 ਇਹ ਨਹੀਂ ਉਹਦੇ ਵਿੱਚ ਜਿਹੜਾ ਮੈਂ ਚਲੋ ਸੋਸ਼ਲ ਮੀਡੀਆ ਵਾਲਾ ਦਾ ਬਹਿ ਕੁਝ ਨਹੀਂ ਕਹਿ ਸਕਦਾ ਪਰ ਜਿਹੜੇ ਨਿਜੀ ਕਿਉਂਕਿ ਕਿਸਾਨ ਅਸੀਂ ਆਪਦੇ ਸਾਡੇ ਆਪਦੇ ਕਿਸਾਨ ਅਸੀਂ ਕਿਸਾਨਾਂ ਦੇ ਬੱਚੇ ਆ ਅਸੀਂ ਨਹੀਂ ਚੋਰੇ ਦੇ ਕੋਈ ਇਹੋ ਜਿਹੀ ਚੀਜ਼ ਉਹਨਾਂ ਦੇ ਗੁੱਮ ਹੋ ਰਹੀ ਤੇ ਸਾਡੀ ਤਸੱਲੀ ਹੈ ਕਿ ਮੈਂ ਜਿਹੜੀ ਆਫੀਸਰ ਵੱਲੋਂ ਫੀਡਬੈਕ ਦਿੱਤਾ ਤੇ ਸਪੈਸ਼ਲੀ ਡਿਊਟੀ ਲੱਗੀ ਗਈ ਕਿ ਅੱਜ ਦੁਬਾਰਾ ਫੇਰ ਜਾਓ ਉੱਥੇ ਰਿਜ਼ਰਟ ਕਰਕੇ ਆਓ ਤੇ ਪ੍ਰੋਪਰ ਚੈੱਕ ਕਰੋ ਤੇ ਜਿਸ ਤੰਗ ਦਾ ਜਿੰਨੇ ਸੋਹਣੇ ਤੰਗ ਦੇ ਨਾਲ ਇਹਨਾਂ ਨੇ ਰਿਪੋਰਟ ਮੇਨਟੇਨ ਕੀਤਾ ਮੈਂ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਵੀ ਦੇਵਾਂਗਾ ਵੀ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਸਾਰੀਆਂ ਚੀਜ਼ਾਂ ਉਹਨਾਂ ਨੇ ਉਹਦੇ ਚ ਹਵਾਲੇ ਕਰ ਦਿੱਤੀ